ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਪਹਿਲਾਂ ਸਾਰਿਆਂ ਨੂੰ ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ। ਆਪਾਂ ਸੂਟ ਲੈ ਕੇ ਆਏ ਆ, ਇਹ ਆਪਾਂ ਹੈਵੀ ਵਰਕ ਤੇ ਸੂਟ ਲੈ ਕੇ ਆਏ ਆਂਗੇ। ਸਾਰੇ ਬਨਾਰਸੀ ਸੂਟ ਹੋਣਗੇ, ਬਹੁਤ ਜ਼ਿਆਦਾ ਸੂਟ ਰਹਿਣ ਵਾਲੇ ਨੇ। ਇਹ ਬਾਹਰੋਂ ਭੈਣ ਦਾ ਆਰਡਰ ਆਇਆ ਹੋਇਆ, ਔਨ ਆਰਡਰ ਆਪਾਂ ਨੇ ਉਹਨਾਂ ਨੂੰ ਸੂਟ ਭੇਜਣੇ ਨੇ। ਇਹ ਸਟਿਚਿੰਗ ਕਰਕੇ ਜਾਣਗੇ ਆਪਣੇ ਸਾਰੇ ਸੂਟ। ਇਹਨਾਂ ਦੇ ਨਾਲ ਦਾ ਤੁਸੀਂ ਕੋਈ ਪੀਸ ਲੈਣਾ ਹੋਵੇ ਤਾਂ ਤੁਸੀਂ ਵੀ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਇਹਦੀ ਨੈਕ ਲਾਈਨ ਬਣੀ ਹੋਈ ਆ ਸੂਟ ਦੀ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੀ ਨੈਕ ਲਾਈਨ ਦਿੱਤੀ ਹੋਈ ਹੈ ਇਹਦੀ ਸੂਟ ਦੀ। ਬਨਾਰਸੀ ਸੂਟ ਰਹਿਣ ਵਾਲੇ ਨੇ ਇਹ, ਬਨਾਰਸੀ ਦੁਪੱਟੇ ਮਿਲਣਗੇ ਤੁਹਾਨੂੰ ਇਹਨਾਂ ਦੇ ਨਾਲ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਸਿਲਕ ਦੀ ਬਾਟਮ, ਇਹਦੇ ਨਾਲ ਰੱਖਿਆ ਹੋਇਆਗਾ ਆਹ ਵਾਲਾ ਬਨਾਰਸੀ ਦੁਪੱਟਾ। ਸਾਰਾ ਬਾਰਡਰ ਬਣਿਆ ਹੋਇਆ ਇਹਦਾ ਗੋਲਡਨ, ਚੈੱਕ ਕਰ ਸਕਦੇ ਹੋ ਤੁਸੀਂ। ਦੁਪੱਟੇ ਤੇ ਦਿੱਤੇ ਹੋਏ ਨੇ ਇਹਨਾਂ ਨੂੰ ਲਟਕਣ। ਇਹ ਆਪਾਂ ਤੁਹਾਨੂੰ ਪੀਸ ਸ਼ੋ ਕਰ ਰਹੇ ਹਾਂਗੇ। ਇਹਨਾਂ ਦੇ ਨਾਲ ਦੇ ਪੀਸ ਤੁਹਾਨੂੰ ਚਾਹੀਦੇ ਨੇ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਪੀਸ ਮੰਗਵਾ ਸਕਦੇ ਹੋ। ਕਲਰ ਪਿੰਕ, ਇਹਦੇ ਨਾਲ ਰੱਖੀ ਹੋਈ ਹੈ ਪਿਓਰ ਸਿਲਕ ਦੀ ਬਾਟਮ। ਸੈਕੰਡ ਕਲਰ ਆ ਗਿਆ ਓਨੀਅਨ ਜਿਹਾ ਸ਼ੇਡ ਤੇ, ਇਹ ਵੀ ਬਨਾਰਸੀ ਸੂਟ ਅਗਰ ਰਹਿਣ ਵਾਲਾ। ਇਹਦੀ ਵੀ ਨੈਕ ਲਾਈਨ ਦਿੱਤੀ ਹੋਈ ਹੈਗੀ, ਸਾਰੀ ਨੈਕ ਲਾਈਨ ਬਣੀ ਹੋਈ ਹੈ ਇਹਦੀ, ਚੈੱਕ ਕਰ ਸਕਦੇ ਹੋ ਤੁਸੀਂ। ਬਨਾਰਸੀ ਬਰੋਕਟ ਆ ਗਈ ਇਹ। ਇਹਦੇ ਨਾਲ ਵੀ ਰੱਖੀ ਹੋਈ ਆ ਪਿਓਰ ਸਿਲਕ ਦੀ ਬਾਟਮ ਤੇ ਬਨਾਰਸੀ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਇਹ ਸੀ ਆਪਣੇ ਕੋਲੇ ਸੈਕੰਡ ਕਲਰ। ਥਰਡ ਕਲਰ ਆ ਗਿਆ ਜਿਹੜਾ, ਉਹ ਵੀ ਬਨਾਰਸੀ ਚ ਆ ਗਿਆ। ਇਹ ਆ ਗਿਆ ਗ੍ਰੀਨ ਕਲਰ ਦਾ ਸੂਟ। ਇਹਦੀ ਵੀ ਨੈਕ ਲਾਈਨ ਦਿੱਤੀ ਹੋਈ ਹੈਗੀ, ਹੈਂਡ ਵਰਕ ਦਾ ਪੀਸ ਹੈ ਇਹ ਵੀ। ਨੈਕ ਲਾਈਨ ਦੇ ਨਾਲ ਇਹਦੇ ਦਿੱਤੇ ਹੋਏ ਨੇ ਦੋ ਸੈਂਟਰ ਪੈਨਲ, ਆਹ ਵਾਲੇ ਇਹਦੇ ਦੋ ਸੈਂਟਰ ਪੈਨਲ ਜਾ ਰਹੇ ਨੇ, ਚੈੱਕ ਕਰ ਸਕਦੇ ਹੋ। ਆਹ ਰੱਖੀ ਹੋਈ ਹੈ ਇਹਦੀ ਬਾਟਮ, ਪਿਓਰ ਕਰੇਪ ਦੀ ਬਾਟਮ ਆ ਗਈ ਇਹ। ਇਹਦੇ ਦਿੱਤਾ ਹੋਇਆਗਾ ਪੌਂਚਿਆਂ ਤੇ ਵਰਕ, ਆਹ ਵਾਲੇ ਇਹਦੇ ਪੌਂਚਿਆਂ ਤੇ ਵਰਕ ਆਊਗਾ, ਹੈਂਡ ਵਰਕ। ਇਹਦੇ ਨਾਲ ਵੀ ਰੱਖਿਆ ਹੋਇਆ ਬਨਾਰਸੀ ਦੁਪੱਟਾ, ਆਹ ਵਾਲਾ ਬਨਾਰਸੀ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ।
ਇਦਾਂ ਦੇ ਪਾਰਟੀ ਵੇਅਰ ਸੂਟਾਂ ਦੀ ਤੁਹਾਨੂੰ ਰਿਕੁਆਇਰਮੈਂਟ ਹੈਗਾ, ਤੁਸੀਂ ਕੋਈ ਪੀਸ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਅਗਲਾ ਵੀ ਜਿਹੜਾ ਸੂਟ ਰਹਿਣ ਵਾਲਾ ਗਾ, ਉਹ ਵੀ ਸੇਮ ਡਿਜ਼ਾਈਨਿੰਗ ਤੇ ਆ ਗਿਆ। ਇਹ ਇਕੱਲਾ ਪ੍ਰਿੰਟ ਸੂਟ ਹੈਗਾ, ਦੇਖ ਸਕਦੇ ਹੋ। ਇਹਦੇ ਨਾਲ ਰੱਖੀ ਹੋਈ ਹੈ ਸਿਲਕ ਦੀ ਬਾਟਮ, ਖਾਦੀ ਸਿਲਕ ਦੀ ਬਾਟਮ ਇਹਦੇ ਨਾਲ ਰੱਖੀ ਹੋਈ। ਇਹਦੇ ਨਾਲ ਰੱਖਿਆ ਹੋਇਆ ਚਨੂਨ ਦਾ ਦੁਪੱਟਾ, ਨਾਲ ਦਿੱਤੀ ਹੋਈ ਆ ਫੋਰ ਸਾਈਡ ਸ਼ਰਟ ਨਾਲ ਦੀ ਪੱਟੀ। ਜਿਹੜਾ ਲਾਸਟ ਸੂਟ ਆ ਗਿਆ, ਉਹ ਵੀ ਸੇਮ ਹੀ ਆ ਗਿਆ ਆਪਣੇ ਕੋਲੇ ਬਨਾਰਸੀ ਦੇ ਵਿੱਚ ਬਰੋਕਟ 'ਚ। ਇਹ ਖੀਨ ਖਾਪ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ। ਇਹਦੇ ਆ ਪੈਚ ਲਾਇਆ ਹੋਇਆ ਨੈਕ ਲਾਈਨ ਤੇ। ਸ਼ਰਟ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਰੱਖੀ ਹੋਈ ਹੈ ਪਲੇਨ ਸਿਲਕ ਦੀ ਬਾਟਮ, ਚੈੱਕ ਕਰ ਸਕਦੇ ਹੋਗੇ ਤੁਸੀਂ। ਨਾਲ ਰੱਖਿਆ ਹੋਇਆ ਜੈਪੁਰੀ ਦੁਪੱਟਾ। ਇਹ ਸਾਰਾ ਬਾਹਰੋਂ ਆਪਾਂ ਨੂੰ ਆਰਡਰ ਆਇਆ ਹੋਇਆਗਾ, ਉਹਨਾਂ ਦੀ ਇਦਾਂ ਦੇ ਸੂਟਾਂ ਦੀ ਰਿਕੁਆਇਰਮੈਂਟ ਸੀਗੀ। ਤੁਹਾਨੂੰ ਇਹਨਾਂ ਦੇ ਨਾਲ ਦਾ ਕੋਈ ਵੀ ਪੀਸ ਚਾਹੀਦਾਗਾ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ। ਆਪਾਂ ਦਿਲ ਤੋਂ ਤੁਹਾਡਾ ਧੰਨਵਾਦ ਕਰ ਰਹੇ ਹਾਂ। ਚੈਨਲ ਤੇ ਆਪਣਾ ਇਹ ਚੈਨਲ ਨਿਊ ਹੈਗਾ, ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਆ ਰਿਹਾ ਹੈਗਾ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ the and. ਦੁਬਾਰਾ ਫੇਰ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।